ਮੀਡੀਆ ਦੇ ਰਾਹੀਂ ਸਾਨੂੰ ਸੁਣ ਰਹੀਆਂ, ਵੇਖ ਰਹੀਆਂ ਸਾਰੀਆਂ ਸੰਗਤਾਂ ਨੂੰ, ਸਤਿਕਾਰਯੋਗ ਮੀਡੀਏ ਨੂੰ, ਜੋ ਸੰਗਤਾਂ ਅੱਜ ਇੱਥੇ ਹਾਜ਼ਰ ਹੋਈਆਂ, ਸਾਰੀਆਂ ਸੰਗਤਾਂ ਨੂੰ ਸਮੁੱਚੇ ਰੂਪ ਵਿੱਚ ਫਤਿਹ ਬੁਲਾਉਣਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਸਾਰੇ ਜਾਣਦੇ ਹੋ ਕਿ ਪਿਛਲੇ ਦਿਨੀਂ ਇੱਕ ਦੁਬਿਧਾ ਖੜ੍ਹੀ ਹੋਈ ਸੀ ਪੰਥ ਵਿੱਚ, ਸਿੱਖ ਜਗਤ ਵਿੱਚ। ਉਸ ਤੋਂ ਬਾਅਦ ਜਿਸ ਤਰ੍ਹਾਂ ਦੇ ਹਾਲਾਤ ਬਣੇ, ਉਹਨਾਂ ਸਾਰਿਆਂ ਤੋਂ ਤੁਸੀਂ ਖੁਦ ਵਾਕਿਫ ਹੋ। ਬੀਤੇ ਕੱਲ੍ਹ ਪੰਜਾਬ ਸਰਕਾਰ ਦੇ ਨੁਮਾਇੰਦੇ ਰਸੋਖਾਨਾ ਸਾਹਿਬ ਪਹੁੰਚਦੇ ਨੇ। ਉਹਨਾਂ ਦੇ ਨਾਲ ਜੋ ਸੱਤ ਮੈਂਬਰੀ ਕਮੇਟੀ ਸੰਗਤਾਂ ਵੱਲੋਂ ਇਸ ਮਸਲੇ ਦੇ ਉੱਤੇ ਗੱਲਬਾਤ ਕਰਨ ਵਾਸਤੇ ਚੁਣੀ ਗਈ ਸੀ, ਉਹਨਾਂ ਵੱਲੋਂ ਕਾਫੀ ਗੰਭੀਰ ਅਤੇ ਲੰਬੀ ਵਿਚਾਰ ਚਰਚਾ ਹੋਈ। ਉਸ ਤੋਂ ਬਾਅਦ ਜੋ ਗੱਲ ਅਸੀਂ ਮੀਡੀਆ ਦੇ ਵਿੱਚ ਤੱਥਾਂ ਦੇ ਨਾਲ ਰੱਖੀ ਸੀ ਕਿ 328 ਲਾਪਤਾ ਸ਼ਬਦ ਵਰਤਿਆ ਜਾਂਦਾ ਹੈ, ਪਰ ਇਹ ਸ਼ਬਦ ਮੀਡੀਆ ਵੱਲੋਂ ਜਾਂ ਜਿਨ੍ਹਾਂ ਵੱਲੋਂ ਵੀ ਵਰਤਿਆ ਜਾਂਦਾ ਹੈ, ਮੈਂ ਇਸ ਸ਼ਬਦ ਦੇ ਵਿੱਚ ਨਹੀਂ ਪੈਂਦਾ। 328 ਸਰੂਪ ਜੋ ਜਿਨ੍ਹਾਂ ਦੀ ਚਰਚਾ ਹੈ, ਜਿਹਦਾ ਮਸਲਾ ਹੈ, ਉਹਨਾਂ ਸਰੂਪਾਂ ਦੇ ਵਿੱਚੋਂ ਕੋਈ ਇੱਕ ਵੀ ਸਰੂਪ ਇਸ ਸਥਾਨ ਤੇ ਨਹੀਂ ਆਇਆ। ਔਰ ਇਸ ਸਥਾਨ ਦੇ ਉੱਤੇ ਜੋ 169 ਗੁਰੂ ਮਹਾਰਾਜ ਦੇ ਸਰੂਪ ਨੇ, ਉਹਨਾਂ ਦਾ ਬਕਾਇਦਾ ਰਿਕਾਰਡ ਸਾਡੇ ਕੋਲ ਮੌਜੂਦ ਹੈ ਔਰ ਬਕਾਇਦਾ ਉਹਦਾ ਰਿਕਾਰਡ ਮੇਨਟੇਨ ਕੀਤਾ ਜਾਂਦਾ ਹੈ। ਇਹ ਤੱਥ ਅਸੀਂ ਆਪ ਸਾਰੇ ਮੀਡੀਆ ਦੇ ਰਾਹੀਂ ਸੰਗਤਾਂ ਦੇ ਅੱਗੇ ਰੱਖੇ ਸਨ, ਸਿੱਖ ਜਗਤ ਅੱਗੇ ਰੱਖੇ ਸਨ। ਸਰਕਾਰ ਨੇ ਵੀ ਔਰ ਸਰਕਾਰ ਦੇ ਨੁਮਾਇੰਦਿਆਂ ਨੇ ਕੱਲ੍ਹ ਉਸ ਚੀਜ਼ ਨੂੰ ਤਾਇਦ ਕੀਤਾ ਹੈ ਕਿ ਵਾਕਈ ਵਿੱਚ ਜੋ ਰਸੋਖਾਨਾ ਸਾਹਿਬ ਦੇ ਪ੍ਰਬੰਧਕਾਂ ਵੱਲੋਂ ਰਿਕਾਰਡ ਮੀਡੀਆ ਦੇ ਸਨਮੁਖ ਰੱਖਿਆ ਗਿਆ, ਉਹ ਦਰੁਸਤ ਹੈ। ਵਾਕਈ ਇੱਥੇ ਕੋਈ ਵੀ 328 ਸਰੂਪਾਂ ਚੋਂ ਕੋਈ ਵੀ ਸਰੂਪ ਇੱਥੇ ਨਹੀਂ ਹੈ ਔਰ ਜੋ ਵੀ ਸਰੂਪ ਇੱਥੇ ਨੇ, ਉਹ ਬਕਾਇਦਾ ਮਰਿਆਦਾ ਅਨੁਸਾਰ ਸਤਿਕਾਰ ਸਹਿਤ ਇੱਥੇ ਪ੍ਰਕਾਸ਼ ਕੀਤੇ ਜਾਂਦੇ ਨੇ, ਸੁਖਾਸਨ ਕੀਤਾ ਜਾਂਦਾ ਹੈ ਔਰ ਸਾਰਿਆਂ ਦਾ ਰਿਕਾਰਡ ਮੇਨਟੇਨ ਹੈ। ਧੰਨ ਧੰਨ ਹਜ਼ੂਰ ਸ਼੍ਰੀ ਨਾਭ ਕੰਵਰ ਰਾਜਾ ਸਾਹਿਬ ਜੀ ਬਾਰੇ ਮੈਂ ਉਸ ਦਿਨ ਵੀ ਗੱਲ ਕੀਤੀ ਸੀ ਕਿ ਹਜ਼ੂਰ ਸ਼੍ਰੀ ਨਾਭ ਕੰਵਰ ਰਾਜਾ ਸਾਹਿਬ ਜੀ ਕਿਤੇ ਵੀ ਗੁਰਮਤਿ ਦੇ ਵਿਪਰੀਤ ਕਦੇ ਨਹੀਂ ਉਹਨਾਂ ਦੀ ਵਿਚਾਰਧਾਰਾ ਸੀ। ਜਦੋਂ ਵੀ ਸੰਗਤਾਂ ਹਜ਼ੂਰ ਸ਼੍ਰੀ ਨਾਭ ਕੰਵਰ ਰਾਜਾ ਸਾਹਿਬ ਜੀ ਦੇ ਨਾਲ ਆਪਣੇ ਮਨ ਦੇ ਵਲਵਲੇ ਸਾਂਝੀਆਂ ਕਰਦੇ ਸਨ ਕਿ ਸਾਨੂੰ ਇਹ ਮੁਸ਼ਕਲ ਹੈ, ਮੁਸੀਬਤ ਹੈ, ਘਰ ਦੇ ਵਿੱਚ ਬਰਕਤ ਨਹੀਂ ਹੈ ਜਾਂ ਕੋਈ ਵੀ ਕਿਸੇ ਤਰ੍ਹਾਂ ਦੀ ਵੀ ਕੋਈ ਗੱਲਬਾਤ ਸੀ, ਤਾਂ ਹਜ਼ੂਰ ਹਮੇਸ਼ਾ ਉਹਨਾਂ ਨੂੰ ਆਖਦੇ ਸਨ ਕਿ ਸਹਿਜ ਪਾਠ ਪ੍ਰਕਾਸ਼ ਕਰਾਓ।
ਇਹ ਸੰਗਤਾਂ ਨੂੰ ਸੁਨੇਹਾ ਉਹ ਆਮ ਹੀ ਦਿੰਦੇ ਸਨ। ਜੋ ਉਹਨਾਂ ਦਾ ਨਿੱਜੀ ਅਨੁਭਵ ਹੈ, ਜੋ ਉਹਨਾਂ ਨੇ ਭਗਵਾਨ ਬਿਲਾਸ ਦੇ ਸਰੂਪ ਦੇ ਵਿੱਚ ਸਾਡੇ ਤੇ ਬਖਸ਼ਿਸ਼ ਕੀਤੀ ਹੈ, ਸਾਨੂੰ ਦਿੱਤਾ ਹੈ, ਉਹ ਵੀ ਗੁਰਬਾਣੀ ਦੀ ਵਾਰ-ਵਾਰ ਪ੍ਰੋੜਤਾ ਹੈ। ਇਹਦੇ ਵਿੱਚੋਂ ਮੈਂ ਦੋ ਕੁ ਉਦਾਹਰਨਾਂ ਆਪ ਜੀ ਨੂੰ ਦੇ ਦੇਵਾਂ। ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਪਵਿੱਤਰ ਬਾਣੀ ਕਹਿੰਦੀ ਹੈ, ਜੇ ਰਤ ਲੱਗੇ ਕੱਪੜੇ ਜਾਮਾ ਹੋਏ ਪਲੀਤ, ਜੋ ਰਤ ਪੀਵੇ ਮਾਨਸਾ ਤਿਨ ਕਿਉ ਨਿਰਮਲ ਚੀਤ। ਇਹ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਆਪਣੇ ਮੁਖਾਰਬਿੰਦ ਤੋਂ ਸਾਨੂੰ ਆਦੇਸ਼ ਕਰਦੇ ਨੇ। ਸ਼੍ਰੀ ਨਾਭ ਕਮਲ ਰਾਜਾ ਸਾਹਿਬ ਜੀ ਨੇ ਭਗਵਾਨ ਬਿਲਾਸ ਵਿੱਚ ਇਸੇ ਗੱਲ ਦੀ ਪ੍ਰੋੜਤਾ ਕਿਵੇਂ ਕੀਤੀ ਹੈ? ਰਤ ਲੱਗੇ ਕੱਪੜੇ ਜੇ ਜਾਮਾ ਹੋਏ ਪਲੀਤ ਜਾਏ, ਮਾਨਸ ਕਿਉ ਖਾਏ ਪਾਏ ਨਿਰਮਲ ਗਿਆਨ ਕੋ। ਅਗਲੀ ਗੱਲ ਕਰਾਂ, ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਕਹਿੰਦੇ ਨੇ, 68 ਤੀਰਥ ਸਗਲ ਪੁੰਨ ਜੀ ਦਇਆ ਪ੍ਰਵਾਨ। ਤੇ ਹਜ਼ੂਰ ਸ਼੍ਰੀ ਨਾਭ ਕਮਲ ਰਾਜਾ ਸਾਹਿਬ ਜੀ ਭਗਵਾਨ ਬਿਲਾਸ ਦੇ ਵਿੱਚ ਇਸੇ ਚੀਜ਼ ਦੀ ਪ੍ਰੋੜਤਾ ਕਰਦੇ ਹੋਏ ਕਹਿੰਦੇ ਨੇ, 68 ਤੀਰਥ ਸਗਲ ਹੀ ਪੁੰਨ, ਜੀਵ ਦਇਆ ਪ੍ਰਵਾਨ ਆਇਆ ਮਾਝ ਰਾਗ ਪਾਲ ਹੈ। ਕਿਤੇ ਵੀ ਹਜ਼ੂਰ ਸ਼੍ਰੀ ਨਾਭ ਕਮਲ ਰਾਜਾ ਸਾਹਿਬ ਜੀ ਨੇ ਗੁਰਮਤਿ ਦੀ ਕੋਈ ਵਿਰੋਧਤਾ ਨਹੀਂ ਕੀਤੀ। ਸ਼੍ਰੀ ਨਾਭ ਕਮਲ ਰਾਜਾ ਸਾਹਿਬ ਜੀ ਉਦਾਸੀ ਮਤ ਦੇ ਨਾਲ ਸੰਬੰਧ ਰੱਖਦੇ ਸਨ। ਉਦਾਸੀ ਮਤ ਵੀ ਕੋਈ ਸਿੱਖ ਪੰਥ ਤੋਂ ਵਿਰੋਧ ਦੇ ਵਿੱਚ ਚੱਲਣ ਵਾਲਾ ਮਤ ਨਹੀਂ, ਸਿੱਖ ਪੰਥ ਦੀ ਹੀ ਨਿਰਮਲ ਧਾਰਾ ਹੈ, ਕਿਉਂਕਿ ਧੰਨ ਸ੍ਰੀ ਗੁਰੂ ਨਾਨਕ ਪਾਤਸ਼ਾਹ ਜੀ ਦੇ ਸੁਪੁੱਤਰ ਬਾਬਾ ਸ਼੍ਰੀ ਚੰਦ ਜੀ ਤੋਂ ਉਦਾਸੀ ਮਤ ਆਰੰਭ ਹੁੰਦਾ ਹੈ। ਇੱਕ ਹੋਰ ਪੰਕਤੀ ਦੀ ਮੈਂ ਉਦਾਹਰਣ ਦੇ ਕੇ ਗੱਲ ਅੱਗੇ ਤੋਰਦਾ ਹਾਂ। ਗੁਰੂ ਗ੍ਰੰਥ ਸਾਹਿਬ ਮਹਾਰਾਜ ਕਹਿੰਦੇ ਨੇ, ਚੀਟੀ ਤੇ ਕੂੰਚਰ ਅਸਥੂਲਾ, ਸਭ ਪਰ ਕਿਰਪਾ ਦ੍ਰਿਸ਼ਟ ਕਰ ਫੂਲਾ। ਤੇ ਹਜ਼ੂਰ ਸ਼੍ਰੀ ਨਾਭ ਕਮਲ ਰਾਜਾ ਸਾਹਿਬ ਜੀ ਭਗਵਾਨ ਬਿਲਾਸ ਦੇ ਵਿੱਚ ਇਸ ਪਵਿੱਤਰ ਦਸਮ ਗ੍ਰੰਥ ਦੀ ਜੋ ਪੰਕਤੀ ਹੈ, ਕਿਉਂਕਿ ਮੈਂ ਦੋਵੇਂ ਗ੍ਰੰਥਾਂ ਨੂੰ ਕਰ ਰਿਹਾ, ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਸਾਡੇ ਹਾਜ਼ਰ ਨਾਜ਼ਰ ਗੁਰੂ ਨੇ ਤੇ ਦਸਮ ਪਾਤਸ਼ਾਹ ਨੇ ਦਸਮ ਗ੍ਰੰਥ ਦੀ ਰਚਨਾ ਕੀਤੀ ਹੈ। ਉਹਦੇ ਵਿੱਚੋਂ ਮੈਂ ਤੁਹਾਨੂੰ ਨਾਲ ਪੰਕਤੀ ਸਾਂਝੀ ਕੀਤੀ ਹੈ ਕਿ ਚੀਟੀ ਤੇ ਕੂੰਚਰ ਅਸਥੂਲਾ, ਸਭ ਪਰ ਕਿਰਪਾ ਦ੍ਰਿਸ਼ਟ ਕਰ ਫੂਲਾ। ਇਹ ਦਸਵੇਂ ਪਾਤਸ਼ਾਹ ਦੀ ਬਾਣੀ ਹੈ, ਦਸਮ ਗ੍ਰੰਥ ਸਾਹਿਬ ਦੇ ਵਿੱਚ ਸੁਭਾਇਮਾਨ। ਔਰ ਹਜੂਰ ਸ਼੍ਰੀ ਨਾਭ ਕਮਲ ਰਾਜਾ ਸਾਹਿਬ ਜੀ ਇਸ ਦੀ ਪ੍ਰੋੜਤਾ ਕਰਦੇ ਨੇ, ਚੀਂਟੀ ਅਤੇ ਕੂੰਚਰ ਲਉ ਥੂਲਾ, ਦੇਖੋ ਸਭ ਹੀ ਪੈ, ਕਿਰਪਾ ਦ੍ਰਿਸ਼ਟ ਸਿਉ ਰਿਹਾ ਏਕ ਫੂਲ ਹੈ। ਭਾਵ ਕਿ ਆਪਾਂ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਪਵਿੱਤਰ ਬਾਣੀ ਨੂੰ ਪੜ੍ਹ ਲਈਏ, ਉਹਦਾ ਅਧਿਐਨ ਕਰ ਲਈਏ, ਸ੍ਰੀ ਦਸਮ ਗ੍ਰੰਥ ਸਾਹਿਬ ਦੀ ਬਾਣੀ ਦਾ ਅਧਿਐਨ ਕਰ ਲਈਏ ਤੇ ਹਜ਼ੂਰ ਸ਼੍ਰੀ ਨਾਭ ਕਮਲ ਰਾਜਾ ਸਾਹਿਬ ਵੱਲੋਂ ਲਿਖੇ ਭਗਵਾਨ ਬਿਲਾਸ ਦਾ ਅਧਿਐਨ ਕਰ ਲਈਏ, ਤਾਂ ਇਹ ਗੱਲ ਸਾਹਮਣੇ ਆਉਂਦੀ ਹੈ ਕਿ ਭਗਵਾਨ ਬਿਲਾਸ ਦੇ ਵਿੱਚ ਲਿਖਿਆ ਹੋਇਆ ਇੱਕ ਇੱਕ ਸ਼ਬਦ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਰਚਨਾ ਦਸਮ ਗ੍ਰੰਥ ਦੀ ਵੀ ਪ੍ਰੋੜਤਾ ਕਰਦਾ ਹੈ ਔਰ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਤਾਂ ਪ੍ਰੋੜਤਾ ਕਰਦਾ ਹੀ ਹੈ। ਗੁਰੂ ਸਾਹਿਬ ਦੀ ਸਿਫਤ ਦੇ ਵਿੱਚ, ਉਸਤਤ ਦੇ ਵਿੱਚ ਸ਼੍ਰੀ ਨਾਭ ਕੰਵਰ ਰਾਜਾ ਸਾਹਿਬ ਜੀ ਨੇ ਸਵਈਆ ਉਚਾਰਿਆ ਹੈ। ਮਹਾਰਾਜ ਕਹਿੰਦੇ ਨੇ, ਹਉ ਪ੍ਰਣਾਮ ਕਰੂੰ ਗੁਰ ਕੋ, ਗੁਰ ਬਾਝ ਨਾ ਮਾਨਤ ਔਰਨ ਕੋ। ਗੁਰ ਦਾਤਾ ਭਇਓ ਜਗ ਅੰਤਰ ਹੈ, ਗੁਰ ਦਾਨ ਦਿਓ ਮਨ ਸੌਰਨ ਕੋ। ਛਬ ਦੇਵਤ ਹੈ ਸਭ ਹੀ ਸੁਰ ਕੋ, ਉਰ ਚਾਹਤ ਹੈ ਗੁਰ ਜੌਰਨ ਕੋ। ਦਾਸ ਭਗਵਾਨ ਜੈ ਪਾਵ ਧਰੇ। ਗੁਰ ਪਾਤਸ਼ਾਹ ਕਹਿੰਦੇ ਨੇ, ਜਿੱਥੇ ਗੁਰੂ ਪੈਰ ਧਰਦਾ ਹੈ ਨਾ, ਦਾਸ ਭਗਵਾਨ ਜੈ ਪਾਵ ਧਰੇ, ਗੁਰ ਸੀਸ ਨਮਾ ਤੈ ਠੌਰਨ ਕੋ। ਮੈਂ ਉੱਥੇ ਸੀਸ ਝੁਕਾਉਣਾ ਹੈ। ਸੋ ਇੱਥੋਂ ਆਪਾਂ ਨੂੰ ਕਲੀਅਰ ਹੋ ਜਾਂਦਾ ਹੈ ਕਿ ਸ਼੍ਰੀ ਨਾਭ ਕੰਵਰ ਰਾਜਾ ਸਾਹਿਬ ਜੀ ਗੁਰਮਤਿ ਦੇ ਵਿਰੋਧੀ ਨਹੀਂ ਸਨ। ਜਿਹੜੇ ਵੀਰਾਂ ਨੂੰ ਇਸ ਤਰ੍ਹਾਂ ਲੱਗਦਾ ਹੈ, ਉਹਨਾਂ ਨੂੰ ਅਸੀਂ ਕਹਿੰਦੇ ਹਾਂ ਕਿ ਤੁਸੀਂ ਆਪਣੀ ਜਾਣਕਾਰੀ ਦੀ ਦਰੁਸਤੀ ਕਰ ਲਓ। ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਬਹੁਤ ਹੀ ਸਤਿਕਾਰ ਕਰਦੇ ਸਨ ਔਰ ਇੱਥੋਂ ਤੱਕ ਉਹਨਾਂ ਨੇ ਨਗਰ ਕੀਰਤਨ ਦੇ ਵਿੱਚ ਵੀ ਸੁਨੇਹਾ ਦਿੱਤਾ। ਜਦੋਂ ਪਹਿਲਾਂ ਨਗਰ ਕੀਰਤਨ ਸਜਾਇਆ ਜਾਂਦਾ ਸੀ, ਸੰਗਤਾਂ ਕੋਠਿਆਂ ਤੇ ਚੜ੍ਹ ਕੇ ਜਦੋਂ ਦਰਸ਼ਨ ਕਰਦੀਆਂ ਸਨ, ਤੇ ਸ਼੍ਰੀ ਨਾਭ ਕੰਵਰ ਰਾਜਾ ਸਾਹਿਬ ਨੇ ਸੰਗਤਾਂ ਨੂੰ ਆਖਿਆ ਕਿ ਸੰਗਤ ਜੀ, ਜਦੋਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਸਵਾਰੀ ਨਿਕਲਦੀ ਹੈ, ਪੰਜ ਸਿੰਘ ਅਗਵਾਈ ਕਰਦੇ ਨੇ, ਤੇ ਤੁਸੀਂ ਛੱਤਾਂ ਤੇ ਚੜ੍ਹ ਕੇ ਦਰਸ਼ਨ ਕਰਦੇ ਹੋ, ਇਹ ਸਹੀ ਨਹੀਂ ਹੈ, ਇਹ ਬੇਅਦਬੀ ਹੈ। ਤੁਸੀਂ ਨੀਵੇਂ ਥਾਂ ਤੇ ਆ ਕੇ ਮਹਾਰਾਜ ਨੂੰ ਨਤਮਸਤਕ ਹੋਵੋ, ਝੁਕ ਕੇ ਸਲਾਮ ਕਰੋ, ਇਹ ਆਦਰ ਹੈ। ਜਾਤ ਪਾਤ ਦੀ ਪ੍ਰਥਾ, ਇਹ ਮੈਂ ਅੱਜ ਇਸ ਕਰਕੇ ਕਲੀਅਰ ਕਰ ਰਿਹਾ ਕਿ ਆਪਾਂ ਨੂੰ ਗੱਲ ਜਿਹੜੀ ਕਲੀਅਰ ਹੋ ਜਾਣੀ ਚਾਹੀਦੀ ਹੈ। ਜਾਤ ਪਾਤ ਦੇ ਉੱਤੇ ਵੀ ਬਹੁਤ ਤਿੱਖਾ ਕਟਾਕਸ਼ ਗੁਰਬਾਣੀ ਕਰਦੀ ਹੈ। ਗੁਰੂ ਗ੍ਰੰਥ ਸਾਹਿਬ ਕਹਿੰਦੇ ਨੇ, ਮਾਨਸ ਕੀ ਜਾਤ ਸਭ ਏਕੇ ਪਹਿਚਾਨਬੋ। ਤੇ ਹਜ਼ੂਰ ਸ਼੍ਰੀ ਨਾਭ ਕੰਵਰ ਰਾਜਾ ਸਾਹਿਬ ਜੀ ਵੀ ਇਸੇ ਦੀ ਪ੍ਰੋੜਤਾ ਕਰਦੇ ਹੋਏ ਸਵਈਆ ਉਚਾਰਨ ਕਰਦੇ ਨੇ, ਮਾਨਸ ਜਾਤ ਮੈਂ ਭੇਦ ਨਹੀਂ ਕੁਝ, ਹੈ ਸਭ ਏਕ ਹੀ ਰੂਪ ਭਏ। ਸਜਾਤੀ ਬਜਾਤੀ ਹੈ ਮੰਨਤ ਮੈਂ, ਨਹੀਂ ਅੰਗ ਕੋ ਦੂਸਰ ਹੋਏ ਗਏ। ਆਤਮ ਗਿਆਨ ਸੁਭਾਵ ਸਜਾਤੀ, ਅਗਿਆਤ ਅੰਗ ਬਜਾਤ ਭਏ। ਛੋਡ ਬਨਾਵਟ ਕੂੜ ਕੀ ਮੰਨਤ, ਦਾਸ ਭਗਵਾਨ ਵਿਚਾਰ ਲਏ। ਇੱਥੇ ਮੈਂ ਇਹ ਵੀ ਗੱਲ ਕਲੀਅਰ ਕਰ ਦਵਾਂ ਸੰਗਤ ਨੂੰ ਕਿ ਇਸ ਤਰ੍ਹਾਂ ਨਹੀਂ ਹੈ ਕਿ ਜੋ ਹਜ਼ੂਰ ਸ਼੍ਰੀ ਨਾਭ ਕੰਵਰ ਰਾਜਾ ਸਾਹਿਬ ਜੀ ਦੁਆਰਾ ਲਿਖਿਆ ਗਿਆ ਹੱਥ ਲਿਖਤ ਗ੍ਰੰਥ ਭਗਵਾਨ ਬਿਲਾਸ ਹੈ, ਉਹਦਾ ਅਸੀਂ ਪ੍ਰਕਾਸ਼ ਕਰਦੇ ਹਾਂ ਜਾਂ ਸੁਖਾਸਨ ਕਰਦੇ ਹਾਂ ਜਾਂ ਉਸ ਨੂੰ ਗੁਰੂ ਗ੍ਰੰਥ ਸਾਹਿਬ ਦੇ ਬਰਾਬਰ ਦਾ ਦਰਜਾ ਦੇਣ ਦੀ ਕੋਸ਼ਿਸ਼ ਕਰਦੇ ਨਹੀਂ। ਹਾਂ, ਇਹ ਜ਼ਰੂਰ ਹੈ ਕਿ ਸ਼ੁਕਰਾਨਾ ਹੈ ਮਹਾਂਪੁਰਖਾਂ ਦਾ, ਕਿਉਂਕਿ ਮਹਾਂਪੁਰਖਾਂ ਦੀ ਬਹੁਤ ਦੂਰ ਦੀ ਦ੍ਰਿਸ਼ਟੀ ਹੁੰਦੀ ਹੈ। ਸ਼ਾਇਦ ਮਹਾਂਪੁਰਖਾਂ ਨੇ ਉਸ ਸਮੇਂ ਦੇ ਵਿੱਚ ਇਹ ਸਾਰੀ ਸਥਿਤੀ ਨੂੰ ਵਾਚ ਲਿਆ ਸੀ ਤੇ ਉਹਨਾਂ ਨੇ ਆਪਣਾ ਨਿੱਜੀ ਅਨੁਭਵ ਤੇ ਉਹਨਾਂ ਦੀ ਵਿਚਾਰਧਾਰਾ ਨੂੰ ਭਗਵਾਨ ਬਿਲਾਸ ਚ ਅੰਕਿਤ ਕਰਕੇ ਸਾਡੇ ਸਪੁਰਦ ਕੀਤਾ ਹੋਇਆ ਸੰਗਤਾਂ ਦੇ, ਜਿਹਦੇ ਵਿੱਚੋਂ ਅਸੀਂ ਪੜ੍ਹ ਕੇ ਇਹ ਜਾਣ ਲੈਂਦੇ ਹਾਂ ਕਿ ਹਜ਼ੂਰ ਸ਼੍ਰੀ ਨਾਭ ਕੰਵਰ ਰਾਜਾ ਸਾਹਿਬ ਜੀ ਦਾ ਫਲਸਫਾ ਕੀ ਸੀ, ਵਿਚਾਰਧਾਰਾ ਕੀ ਸੀ। ਭਗਵਾਨ ਬਿਲਾਸ ਦਾ ਪ੍ਰਕਾਸ਼ ਨਹੀਂ ਕੀਤਾ ਜਾਂਦਾ, ਪ੍ਰਕਾਸ਼ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਹੀ ਹੁੰਦਾ ਹੈ ਤੇ ਸਾਰੀ ਸੰਗਤ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਅੱਗੇ ਹੀ ਨਤਮਸਤਕ ਹੁੰਦੀ ਹੈ। ਸੋ ਗੁਰੂ ਪਿਆਰੀ ਸਾਧ ਸੰਗਤ ਜੀਓ, ਇਹ ਮੇਰੀ ਹੱਥ ਜੋੜ ਕੇ ਬੇਨਤੀ ਹੈ ਕਿ ਸ਼੍ਰੀ ਨਾਭ ਕਮਲ ਰਾਜਾ ਸਾਹਿਬ ਜੀ ਦੀਆਂ ਸੰਗਤਾਂ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਸਵਾਸ ਸਵਾਸ ਪਿਆਰ ਕਰਦੀਆਂ ਨੇ। ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬੇਅਦਬੀ ਕਰਨੀ ਤਾਂ ਬਹੁਤ ਦੂਰ ਦੀ ਗੱਲ ਹੈ, ਸ਼੍ਰੀ ਨਾਭ ਕਮਲ ਰਾਜਾ ਸਾਹਿਬ ਦੀਆਂ ਸੰਗਤਾਂ ਇਹੋ ਜਿਹਾ ਸੁਪਨੇ ਵਿੱਚ ਵੀ ਸੋਚ ਨਹੀਂ ਸਕਦੀਆਂ। ਤੇ ਮੈਂ ਸਿੱਖ ਪੰਥ ਨੂੰ ਇਹ ਭਰੋਸਾ ਦਿਵਾਉਣਾ ਹੈ ਕਿ ਜਿੱਥੇ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਨਿਰਾਦਰ ਦੀ ਗੱਲ ਆਊਗੀ ਨਾ, ਮੈਂ ਇਸ ਦਰ ਦਾ ਇੱਕ ਸੇਵਾਦਾਰ ਹੋਣ ਦੇ ਨਾਤੇ, ਸ਼੍ਰੀ ਨਾਭ ਕਮਲ ਰਾਜਾ ਸਾਹਿਬ ਜੀ ਦੀਆਂ ਸੰਗਤਾਂ ਵਿੱਚੋਂ ਇੱਕ ਹੋਣ ਦੇ ਨਾਤੇ ਇਹ ਕਹਿਣਾ ਹੈ ਕਿ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਸਤਿਕਾਰ ਤੇ ਅਦਬ ਨੂੰ ਬਹਾਲ ਰੱਖਣ ਵਾਸਤੇ ਰਾਜਾ ਸਾਹਿਬ ਜੀ ਦੀਆਂ ਸੰਗਤਾਂ ਆਪਣੇ ਖੂਨ ਦਾ ਇੱਕ ਇੱਕ ਕਤਰਾ ਪਾਣੀ ਵਾਂਗੂ ਵਹਾਉਣ ਲਈ ਤਿਆਰ ਬੈਠੀਆਂ ਨੇ। ਮਹਾਰਾਜ ਦੀਆਂ ਸੰਗਤਾਂ ਕਦੇ ਵੀ ਇਹ ਸੋਚ ਨਹੀਂ ਸਕਦੀਆਂ ਵੀ ਬੇਅਦਬੀ ਹੋਵੇ। ਹਾਂ, ਅਸੀਂ ਆਪਣੇ ਵੱਲੋਂ ਇਸ ਸਥਾਨ ਦੇ ਉੱਤੇ, ਕਿਉਂਕਿ ਉਦਾਸੀ ਮਤ ਦਾ ਇਹ ਸਥਾਨ ਹੈ, ਪਰ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਸਿਰਮੌਰ ਮੰਨ ਕੇ ਨਤਮਸਤਕ ਹੋਇਆ ਜਾਂਦਾ ਹੈ। ਅਸੀਂ ਆਪਣੀ ਸੋਚ ਮੁਤਾਬਕ ਇੱਥੋਂ ਦੇ ਪ੍ਰਬੰਧਕ ਲਗਾਤਾਰ ਗੁਰਮਤਿ ਦੀ ਮਰਿਆਦਾ ਦੀ ਪ੍ਰੋੜਤਾ ਕਰਦੇ ਨੇ ਔਰ ਲਾਗੂ ਕਰਦੇ ਨੇ, ਪਰ ਜੇਕਰ ਸਾਡੇ ਕੋਲੋਂ ਕੋਈ ਕਮੀ ਰਹਿ ਗਈ ਹੈ, ਜਿਵੇਂ ਮੇਰੇ ਤੋਂ ਪਹਿਲਾਂ ਸਰਦਾਰ ਕੁਲਵੰਤ ਸਿੰਘ ਜੀ ਜੋ ਇੱਥੋਂ ਦੇ ਪ੍ਰਬੰਧਕ ਨੇ, ਬਾਕੀ ਵੀ ਪ੍ਰਬੰਧਕ ਨੇ, ਸਤਿਕਾਰਯੋਗ ਨੇ, ਜੇਕਰ ਕੋਈ ਕਮੀ ਲੱਗਦੀ ਹੈ ਤੁਹਾਨੂੰ, ਤਾਂ ਸ੍ਰੀ ਅਕਾਲ ਤਖਤ ਸਾਹਿਬ ਨੂੰ ਅਸੀਂ ਪਹਿਲਾਂ ਵੀ ਬੇਨਤੀ ਕੀਤੀ ਸੀ, ਸ੍ਰੀ ਅਕਾਲ ਤਖਤ ਸਾਹਿਬ ਵੱਲੋਂ ਜੋ ਵੀ ਸਾਨੂੰ ਦੱਸਿਆ ਜਾਵੇਗਾ, ਦਿਸ਼ਾ ਨਿਰਦੇਸ਼ ਦਿੱਤੇ ਜਾਣਗੇ, ਅਸੀਂ ਉਹਦੇ ਵਿੱਚ ਸੁਧਾਈ ਕਰ ਲਾਂਗੇ। ਪਰ ਇੱਕ ਗੱਲ ਮੈਂ ਸਪਸ਼ਟ ਤੌਰ ਤੇ ਕਹਿ ਦਾਂ, ਕੁਝ ਸ਼ਰਾਰਤੀ ਅਨਸਰਾਂ ਦੀ ਇਹ ਸੋਚ ਹੋ ਸਕਦੀ ਹੈ ਸ਼ਾਇਦ ਵੀ ਸ਼੍ਰੀ ਨਾਭ ਕਮਲ ਰਾਜਾ ਸਾਹਿਬ ਜੀ ਦੀ ਸੰਗਤ ਨੂੰ ਗੁਰੂ ਗ੍ਰੰਥ ਸਾਹਿਬ ਮਹਾਰਾਜ ਤੋਂ ਵੱਖ ਕਰ ਦੇਣਾ, ਨਿਖੇੜ ਦੇਣਾ, ਇਹ ਕਦੇ ਨਹੀਂ ਹੋ ਸਕਦਾ। ਸ੍ਰੀ ਨਾਭ ਕਮਲ ਰਾਜਾ ਸਾਹਿਬ ਜੀ ਨੇ ਇਸ ਸੰਗਤ ਨੂੰ ਗੁਰੂ ਗ੍ਰੰਥ ਸਾਹਿਬ ਦੇ ਨਾਲ ਆਪ ਜੋੜਿਆ ਹੈ ਤੇ ਇਹ ਕਦੇ ਨਹੀਂ ਹੋ ਸਕਦਾ। ਜਦੋਂ ਤੱਕ ਇਹ ਦੁਨੀਆ ਹੈ, ਜਦੋਂ ਤੱਕ ਚੰਦ ਸਿਤਾਰੇ ਨੇ, ਜਦੋਂ ਤੱਕ ਬ੍ਰਹਿਮੰਡ ਹੈ, ਸ੍ਰੀ ਨਾਭ ਕਮਲ ਰਾਜਾ ਸਾਹਿਬ ਜੀ ਦੀ ਸੰਗਤ ਗੁਰੂ ਗ੍ਰੰਥ ਸਾਹਿਬ ਨਾਲ ਜੁੜੀ ਹੋਈ ਹੈ ਤੇ ਜੁੜੀ ਰਹੇਗੀ ਤੇ ਅਦਬ ਸਤਿਕਾਰ ਬਹਾਲ ਕਰਦੀ ਰਹੇਗੀ। ਸੋ ਗੁਰੂ ਪਿਆਰੀ ਸਾਧ ਸੰਗਤ ਜੀਓ, ਮੈਂ ਮੀਡੀਆ ਦਾ ਬਹੁਤ ਧੰਨਵਾਦ ਕਰਦਾ ਹਾਂ, ਤੁਸੀਂ ਦੂਰ ਦੁਰਾਡੇ ਤੋਂ ਚੱਲ ਕੇ ਸਾਡੀ ਗੱਲ ਨੂੰ ਅੱਗੇ ਰੱਖਣ ਵਾਸਤੇ ਆਏ। ਸੋ ਸਾਡੀ ਸੰਗਤ ਦਾ ਮੈਂ ਬਹੁਤ ਧੰਨਵਾਦ ਕਰਦਾ ਹਾਂ ਕਿ ਤੁਸੀਂ ਸਾਰੀ ਸੰਗਤ ਨੇ ਸਾਡੇ ਤੇ ਵਿਸ਼ਵਾਸ ਪ੍ਰਗਟ ਕੀਤਾ, ਸ਼ਾਂਤੀ ਬਣਾਈ ਰੱਖੀ, ਕਿਸੇ ਵੀ ਤਰ੍ਹਾਂ ਦੀ ਭੜਕਾਹਟ ਵਿੱਚ ਨਹੀਂ ਆਏ। ਆਪਾਂ ਇਹ ਸਬੂਤ ਦਿੱਤਾ ਹੈ ਕਿ ਅਸੀਂ ਬਹੁਤ ਹੀ ਸਮਝਦਾਰ, ਸੁਲਝੇ ਹੋਏ ਤੇ ਸ਼ਾਂਤੀ ਨੂੰ ਪਸੰਦ ਕਰਨ ਵਾਲੇ, ਅਮਨ ਸ਼ਾਂਤੀ ਨੂੰ ਪਸੰਦ ਕਰਨ ਵਾਲੇ ਲੋਕ ਹਾਂ। ਅਸੀਂ ਭੜਕਾਹਟ ਵਿੱਚ ਆ ਕੇ ਕੋਈ ਗਲਤ ਕਦਮ ਨਹੀਂ ਚੁੱਕਦੇ। ਇਹ ਆਪਾਂ ਸਾਬਤ ਕੀਤਾ ਤੇ ਸਾਬਤ ਕੀਤਾ ਹੈ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਕਿਰਪਾ ਨਾਲ, ਸ਼੍ਰੀ ਨਾਭ ਕਮਲ ਰਾਜਾ ਸਾਹਿਬ ਜੀ ਦੀ ਕਿਰਪਾ ਦੇ ਨਾਲ।
ਸਾਰੀ ਸੰਗਤ ਦਾ ਧੰਨਵਾਦ ਜਿਨ੍ਹਾਂ ਨੇ ਸ਼ਾਂਤੀ ਬਣਾਈ ਰੱਖੀ। ਇਹ ਦਿਨ ਭਾਵੇਂ ਭਾਵਨਾਤਮਕ ਤੌਰ ਦੇ ਉੱਤੇ ਬਹੁਤ ਔਖੇ ਸਨ, ਬਾਰ-ਬਾਰ ਅੱਖਾਂ 'ਚੋਂ ਵੈਰਾਗ ਆਉਂਦਾ ਸੀ, ਜ਼ਿੰਮੇਵਾਰੀ ਬਹੁਤ ਵੱਡੀ ਸੀ। ਅੱਜ ਜਿਹੜੀ ਟੀਮ ਬੈਠੀ ਹੋਈ ਹੈ, ਇਹਨਾਂ ਸਾਰਿਆਂ ਤੋਂ ਨੀਵਾਂ ਮੈਂ ਆਪਣੇ ਆਪ ਨੂੰ ਮੰਨਦਾ, ਕਿਉਂਕਿ ਸਾਡੀ ਵਿਚਾਰਧਾਰਾ ਹੈ ਵੀ ਰਸੋਖਾਨਾ ਮਜਾਰਾ ਰਾਜਾ ਸਾਹਿਬ ਦੀ ਧਰਤੀ ਤੇ ਕੱਲੇ-ਕੱਲੇ ਮਿੱਟੀ ਦੇ ਕਣ ਤੋਂ ਵੀ ਅਸੀਂ ਆਪਣੇ ਆਪ ਨੂੰ ਨੀਵੇਂ ਮੰਨਦੇ ਹਾਂ। ਬੇਸ਼ੱਕ ਹਜੂਰ ਨੇ ਸਾਨੂੰ ਆਪਣੇ ਨਾਨਕੇ ਹੋਣ ਦਾ ਸੁਭਾਗ ਬਖਸ਼ਿਸ਼ ਕੀਤਾ ਸਾਡੇ ਨਗਰ, ਪਰ ਅਸੀਂ ਰਾਜਾ ਸਾਹਿਬ ਮਜਾਰੇ ਦੇ ਪ੍ਰਬੰਧਕਾਂ ਦੇ ਅੱਗੇ ਸਦਾ ਨਤਮਸਤਕ ਹਾਂ, ਇੱਥੋਂ ਦੀ ਕਣ-ਕਣ ਦੇ ਅੱਗੇ ਨਤਮਸਤਕ ਹਾਂ, ਕਿਉਂਕਿ ਸਾਡੇ ਮਹਾਂਪੁਰਖ ਇਸ ਧਰਤੀ ਤੇ ਵਿਚਰੇ ਨੇ ਔਰ ਇਹਨਾਂ ਨੂੰ ਬਖਸ਼ਿਸ਼ਾਂ ਦੇ ਕੇ ਗਏ ਨੇ। ਬੜੀ ਸੂਝ-ਬੂਝ ਦੇ ਨਾਲ, ਬੜੀ ਸਿਆਣਪ ਦੇ ਨਾਲ ਇਹਨਾਂ ਨੇ ਇਸ ਸਾਰੇ ਮਸਲੇ ਨੂੰ ਡੀਲ ਕੀਤਾ। ਜਿਤਨੀਆਂ ਵੀ ਸਿਆਸੀ ਜਥੇਬੰਦੀਆਂ ਆਈਆਂ, ਸਾਰਿਆਂ ਦਾ ਸਮੂਹਿਕ ਤੌਰ ਦੇ ਉੱਤੇ ਧੰਨਵਾਦ ਕੀਤਾ ਜਾਂਦਾ ਹੈ। ਇਹ ਸੰਸਥਾ ਨਾ ਇਸ ਤੋਂ ਪਹਿਲਾਂ ਕਦੇ ਵੀ ਆਪਣੇ ਧਾਰਮਿਕ ਸਮਾਗਮਾਂ ਦੇ ਉੱਤੇ ਕੋਈ ਸਿਆਸਤ ਕਰਦੀ ਸੀ, ਨਾ ਹੀ ਅਸੀਂ ਕਦੇ ਅੱਜ ਤੱਕ ਕਿਹਾ ਵੀ ਇਸ ਸਿਆਸੀ ਪਾਰਟੀ ਨੂੰ ਲਾਹਾ ਦਿਓ, ਨਾ ਇਸ ਤੋਂ ਬਾਅਦ ਅਸੀਂ ਕੋਈ ਸਿਆਸੀ ਸਰਗਰਮੀ ਕਰਨੀ। ਸੋ ਬਹੁਤ ਬਹੁਤ ਸਾਰੀ ਸੰਗਤ ਦਾ ਸ਼ੁਕਰਾਨਾ ਹੈ। ਤੁਸੀਂ ਬਹੁਤ ਧੰਨਤਾ ਦੇ ਯੋਗ ਹੋ, ਸ਼ਾਂਤੀ ਬਣਾਈ ਰੱਖੀ ਤੇ ਬਹੁਤ ਸੋਹਣਾ ਇਹ ਨੇਪਰੇ ਚੜ੍ਹਿਆ। ਸਰਕਾਰ ਦੇ ਨੁਮਾਇੰਦਿਆਂ ਨੇ ਜੋ ਗੱਲਾਂ ਤੁਹਾਡੇ ਸਾਹਮਣੇ ਰੱਖੀਆਂ, ਉਹਦੇ ਚੋਂ ਇਹ ਸਪਸ਼ਟ ਹੋ ਗਿਆ ਕਿ ਰਸੋਖਾਨਾ ਸਾਹਿਬ ਨੇ ਜੋ ਸੰਗਤਾਂ ਦੇ ਅੱਗੇ ਰਿਕਾਰਡ ਰੱਖਿਆ ਸੀ, ਉਹ ਦਰੁਸਤ ਸੀ ਤੇ ਇੱਥੇ ਕੁਝ ਵੀ ਇਸ ਤਰ੍ਹਾਂ ਦਾ ਗਲਤ ਨਹੀਂ। ਮੈਂ ਧੰਨਵਾਦ ਕਰਨਾ ਚਾਹੁੰਦਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਧਾਮੀ ਸਾਹਿਬ ਦਾ। ਉਹ ਉਚੇਚੇ ਤੌਰ ਤੇ ਇੱਥੇ ਆਏ ਔਰ ਉਹਨਾਂ ਨੂੰ ਵੀ ਅਸੀਂ ਰਿਕਾਰਡ ਮੁਹੱਈਆ ਕਰਾਇਆ ਔਰ ਉਹਨਾਂ ਨੇ ਵੀ ਉਹ ਰਿਕਾਰਡ ਜਿਹੜਾ ਹੈ ਉਹ ਦਰੁਸਤ ਪਾਇਆ। ਮੈਂ ਧੰਨਵਾਦ ਕਰਨਾ ਚਾਹੁੰਦਾ ਹਾਂ ਸਿੱਖ ਪੰਥ ਦੀ ਸਰਵਉੱਚ ਸੰਸਥਾ ਸ੍ਰੀ ਅਕਾਲ ਤਖਤ ਸਾਹਿਬ ਦਾ, ਜਿਹਦੇ ਅੱਗੇ ਅਸੀਂ ਸਦਾ ਨਤਮਸਤਕ ਹਾਂ। ਸ੍ਰੀ ਅਕਾਲ ਤਖਤ ਸਾਹਿਬ ਵੱਲੋਂ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਪਹਿਲੇ ਦਿਨ ਤੋਂ ਹੀ ਲਗਾਤਾਰ ਸਾਨੂੰ ਬਹੁਤ ਹੀ ਵੱਡਾ ਹੌਸਲਾ ਦਿੱਤਾ ਜਾਂਦਾ ਰਿਹਾ, ਸਹਿਯੋਗ ਦਿੱਤਾ ਗਿਆ। ਸਾਰੀਆਂ ਪਾਰਟੀਆਂ ਨੇ ਦੁੱਖ ਮਨਾਇਆ, ਸਾਰੀਆਂ ਸੰਸਥਾਵਾਂ, ਜਥੇਬੰਦੀਆਂ, ਰਾਜਨੀਤਿਕ, ਧਾਰਮਿਕ, ਸਮਾਜਿਕ ਜਥੇਬੰਦੀਆਂ, ਕਿਸਾਨ ਜਥੇਬੰਦੀਆਂ, ਸਮਾਜ ਭਲਾਈ ਦੀਆਂ ਜਥੇਬੰਦੀਆਂ, ਮੈਂ ਕਿਹਦਾ ਕਿਹਦਾ ਨਾਮ ਲਵਾਂ, ਬਹੁਤ ਨਾਮ ਨੇ, ਸਾਰਿਆਂ ਦਾ ਸਮੁੱਚੇ ਰੂਪ 'ਚ ਧੰਨਵਾਦ। ਢਾਡੀ ਜਥੇ, ਪ੍ਰਚਾਰਕ ਪੰਥ ਦੇ ਰਾਗੀ, ਢਾਡੀ, ਕਵੀਸ਼ਰੀ ਜਥੇ, ਕੀਰਤਨੀ ਜਥੇ, ਜਿਨ੍ਹਾਂ ਨੇ ਇਸ ਸਮੇਂ ਦੇ ਵਿੱਚ ਵੀਡੀਓ ਪਾ ਕੇ ਪੱਖ ਕਲੀਅਰ ਕੀਤੇ, ਮੈਂ ਸਾਰਿਆਂ ਦਾ ਧੰਨਵਾਦ। ਇੱਕ ਮੇਰੀ ਬੇਨਤੀ ਹੱਥ ਜੋੜ ਕੇ ਹੈ ਭਾਈ, ਸ਼ਾਇਦ ਉਹ ਮੇਰੀ ਸੋਚ ਨਾਲ ਸਹਿਮਤੀ ਨਹੀਂ ਰੱਖਦੇ, ਪਰ ਜਿਵੇਂ ਕੁਲਵੰਤ ਸਿੰਘ ਜੀ ਨੇ ਕਿਹਾ, ਮੇਰੇ ਮਨ ਵਿੱਚ ਉਹਨਾਂ ਪ੍ਰਤੀ ਰਤਾ ਵੀ ਗੁੱਸਾ ਨਹੀਂ, ਨਾਰਾਜ਼ਗੀ ਨਹੀਂ, ਪਰ ਮੈਂ ਉਹਨਾਂ ਦੇ ਚਰਨਾਂ 'ਚ ਹੱਥ ਜੋੜ ਕੇ ਬੇਨਤੀ ਕਰਦਾ ਹਾਂ, ਵੇਖੋ, ਧੰਨ ਗੁਰੂ ਨਾਨਕ ਪਾਤਸ਼ਾਹ ਨੇ ਜਿਹੜਾ ਪੰਥ ਚਲਾਇਆ ਹੈ, ਇਸ ਪੰਥ ਦੀ ਫੁਲਵਾੜੀ ਦੇ ਮਹਿਕਦੇ ਫੁੱਲ ਬਹੁਤ ਨੇ, ਉਦਾਸੀ ਮੱਤ ਵੀ ਇੱਕ ਮਹਿਕਦਾ ਫੁੱਲ ਹੈ, ਨਿਰਮਲਾ ਮੱਤ ਵੀ ਇਸ ਦਾ ਮਹਿਕਦਾ ਫੁੱਲ ਹੈ, ਨਾਨਕਸਰ ਦੀ ਸੰਪਰਦਾ ਵੀ ਇਸ ਦਾ ਮਹਿਕਦਾ ਫੁੱਲ ਹੈ, ਹਰਖੋਵਾਲ ਦੀ ਸੰਪਰਦਾ ਵੀ ਇਹਦਾ ਮਹਿਕਦਾ ਫੁੱਲ ਹੈ। ਇਸ ਤਰ੍ਹਾਂ ਰਾੜਾ ਸਾਹਿਬ, ਰਤਵਾੜਾ ਸਾਹਿਬ ਵੀ ਮਹਿਕਦੇ ਫੁੱਲ ਨੇ, ਸਾਡੀਆਂ ਨਿਹੰਗ ਸਿੰਘ ਜਥੇਬੰਦੀਆਂ ਵੀ ਇਹਦੇ ਮਹਿਕਦੇ ਫੁੱਲ ਨੇ। ਹਰ ਇੱਕ ਵਿਅਕਤੀ, ਹਰ ਸੰਪਰਦਾ, ਹਰ ਸੰਸਥਾ, ਹਰ ਸਥਾਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਆਪਣਾ ਗੁਰੂ ਮੰਨਦਾ ਹੈ ਔਰ ਗੁਰਮਤਿ ਦਾ ਧਾਰਨੀ ਹੈ। ਕਿਰਪਾ ਕਰਕੇ ਮੇਰੇ ਵੀਰਾਂ ਨੂੰ ਮੇਰੀ ਹੱਥ ਜੋੜ ਕੇ ਬੇਨਤੀ ਹੈ, ਸਾਨੂੰ ਪੰਥ ਦੇ ਵਿੱਚੋਂ ਬਾਹਰ ਕੱਢਣ ਦੀ ਖੇਚਲ ਨਾ ਕਰੋ। ਅਸੀਂ ਪੰਥ ਤੋਂ ਵੱਖਰੇ ਨਹੀਂ, ਅਸੀਂ ਪੰਥ ਦਾ ਹਿੱਸਾ ਹਾਂ। ਪੰਥ ਨੂੰ ਹੋਰ ਬਹੁਤ ਵੱਡੀਆਂ ਚੁਣੌਤੀਆਂ ਨੇ। ਪੰਥ ਵਿੱਚ ਵੰਡੀਆਂ ਨਾ ਪਾਓ, ਪੰਥ ਨੂੰ ਛੋਟਾ ਕਰਨ ਦੀ ਕੋਸ਼ਿਸ਼ ਨਾ ਕਰੋ। ਪੰਥ ਦਾ ਦਾਇਰਾ ਬਹੁਤ ਵਿਸ਼ਾਲ ਹੈ। ਗੁਰੂ ਨਾਨਕ ਪਾਤਸ਼ਾਹ ਨੇ ਚਾਰ ਉਦਾਸੀਆਂ ਕੀਤੀਆਂ। ਬਹੁਤ ਸਾਰੀਆਂ ਐਸੀਆਂ ਥਾਵਾਂ ਦੇ ਉੱਤੇ ਗੁਰੂ ਨਾਨਕ ਪਾਤਸ਼ਾਹ ਜੀ ਗਏ ਜਿੱਥੇ ਮਨਮਤ ਹੁੰਦੀ ਸੀ, ਪਰ ਪਾਤਸ਼ਾਹ ਨੇ ਉੱਥੇ ਜਾ ਕੇ ਜਦੋਂ ਗੁਰਮਤਿ ਦਾ ਸੰਦੇਸ਼ ਦਿੱਤਾ ਔਰ ਗੁਰਮਤਿ ਦੀ ਵਿਚਾਰਧਾਰਾ ਦਾ ਪ੍ਰਚਾਰ ਕੀਤਾ ਤੇ ਉੱਥੇ ਵੀ ਗੁਰਮਤਿ ਦਾ ਪਹਿਰਾ ਹੋ ਗਿਆ। ਅੱਜ ਵਾਂਗ ਆਪਾਂ ਨਾ ਕਰੀਏ, ਆਪਾਂ ਸਾਰਿਆਂ ਨੂੰ ਗਲਵੱਕੜੀ ਚ ਲਈਏ ਔਰ ਜੇਕਰ ਕੋਈ ਸਾਡੇ ਤੋਂ ਭਾਈ ਕੁਤਾਹੀ ਹੋ ਗਈ ਹੈ ਤਾਂ ਅਸੀਂ ਸ੍ਰੀ ਅਕਾਲ ਤਖਤ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਨੂੰ ਪਾਲਣ ਕਰਨ ਲਈ ਪਹਿਲਾਂ ਵੀ ਤਿਆਰ ਸੀ, ਅੱਗੇ ਵੀ ਤਿਆਰ ਹਾਂ। ਸੋ ਇੱਥੇ ਹੀ ਇਹ ਸਾਰਾ ਸਮਾਪਤ ਹੁੰਦਾ ਹੈ। ਔਰ ਇੱਕ ਮੈਂ ਸੰਗਤਾਂ ਨੂੰ ਦੱਸ ਦਿਆਂ ਕਿ ਕਿਉਂਕਿ ਇਹ ਮਸਲਾ ਬੜਾ ਗੰਭੀਰ ਸੀ, ਅਤਿ ਸੰਵੇਦਨਸ਼ੀਲ ਸੀ, ਸਾਡੀਆਂ ਭਾਵਨਾਵਾਂ ਨਾਲ ਜੁੜਿਆ ਹੋਇਆ ਸੀ, ਕੁਝ ਵੀ ਵਾਪਰ ਸਕਦਾ ਸੀ, ਪਰ ਮੈਂ ਸ਼ੁਕਰਾਨਾ ਕਰਦਾ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ, ਮੈਂ ਸ਼ੁਕਰਾਨਾ ਕਰਦਾ ਸ੍ਰੀ ਨਾਭ ਕਮਲ ਰਾਜਾ ਸਾਹਿਬ ਜੀ ਦਾ, ਜਿਨ੍ਹਾਂ ਦੀ ਕਿਰਪਾ ਦੇ ਨਾਲ ਇਹ ਸਾਰਾ ਮਸਲਾ ਬੜੀ ਹੀ ਸੂਝ-ਬੂਝ ਦੇ ਨਾਲ, ਬੜੀ ਸ਼ਾਂਤੀ ਦੇ ਨਾਲ ਨੇਪਰੇ ਚੜ੍ਹਿਆ ਔਰ ਜੋ ਸਾਡਾ ਪੱਖ ਸੀ, ਸਾਡੀ ਲਾਜ ਰੱਖੀ ਹੈ ਪਾਤਸ਼ਾਹ ਨੇ। ਸਾਡੇ ਪੱਖ ਦੇ ਵਿੱਚ ਕੁਝ ਵੀ ਝੂਠ ਨਹੀਂ ਪਾਇਆ ਗਿਆ। ਰਸੋਖਾਨਾ ਸਾਹਿਬ ਨੇ ਜੋ ਆਪਣਾ ਪੱਖ ਰੱਖਿਆ ਸੀ, ਰਿਕਾਰਡ ਰੱਖਿਆ ਸੀ, ਉਹ ਅੱਖਰ ਅੱਖਰ ਦਰੁਸਤ ਪਾਇਆ ਗਿਆ। ਇਹ ਗੁਰੂ ਮਹਾਰਾਜ ਦੀ ਕਿਰਪਾ ਹੈ। ਗੁਰੂ ਮਹਾਰਾਜ ਦਾ ਸ਼ੁਕਰਾਨਾ ਕਰਨ ਵਾਸਤੇ ਅਸੀਂ ਵਿਸ਼ੇਸ਼ ਤੌਰ ਤੇ ਇੱਕ ਸਮਾਗਮ ਉਲੀਕਿਆ ਹੈ ਇੱਥੋਂ ਦੇ ਪ੍ਰਬੰਧਕਾਂ ਨੇ, 23, 24 ਅਤੇ 25 ਜਨਵਰੀ। 25 ਜਨਵਰੀ ਨੂੰ ਐਤਵਾਰ ਆ ਰਿਹਾ ਹੈ। 23 ਤਰੀਕ ਨੂੰ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਸ੍ਰੀ ਅਖੰਡ ਪਾਠ ਸਾਹਿਬ ਆਰੰਭ ਕੀਤੇ ਜਾਣਗੇ ਔਰ 25 ਤਰੀਕ ਨੂੰ ਸ੍ਰੀ ਅਖੰਡ ਪਾਠ ਸਾਹਿਬ ਦੇ ਭੋਗ ਪਾਏ ਜਾਣਗੇ ਔਰ ਸ਼ੁਕਰਾਨਾ ਸਮਾਗਮ ਕਰਾਇਆ ਜਾਵੇਗਾ ਕਿ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਕਿਰਪਾ ਸਦਕਾ, ਸ੍ਰੀ ਨਾਭ ਕਮਲ ਰਾਜਾ ਸਾਹਿਬ ਦੀ ਕਿਰਪਾ ਸਦਕਾ ਇਹ ਸਾਰਾ ਮਸਲਾ ਬੜੀ ਹੀ ਸ਼ਾਂਤੀ ਦੇ ਨਾਲ, ਸੂਝ-ਬੂਝ ਦੇ ਨਾਲ ਹੱਲ ਹੋਇਆ। ਇਸ ਕਰਕੇ ਗੁਰੂ ਸਾਹਿਬ ਦਾ ਸ਼ੁਕਰਾਨਾ ਅਦਾ ਕੀਤਾ ਜਾਊਗਾ। ਸੋ 25 ਤਰੀਕ ਦਿਨ ਐਤਵਾਰ, 25 ਜਨਵਰੀ ਦਿਨ ਐਤਵਾਰ ਸ਼ੁਕਰਾਨਾ ਸਮਾਗਮ, ਭੋਗ ਪੈਣ ਉਪਰੰਤ ਜਥੇ ਗੁਰਮਤਿ ਵਿਚਾਰਾਂ ਦੀ ਸਾਂਝ ਸਟੇਜ ਤੋਂ ਸੰਗਤਾਂ ਦੇ ਨਾਲ ਪਾਉਣਗੇ। ਸ੍ਰੀ ਨਾਭ ਕਮਲ ਰਾਜਾ ਸਾਹਿਬ ਜੀ ਦੀਆਂ ਸੰਗਤਾਂ ਪੰਜਾਬ ਤੇ ਪੰਜਾਬ ਦੇ ਬਾਹਰਲੇ ਸੂਬਿਆਂ ਵਿੱਚ ਜਿੱਥੇ-ਜਿੱਥੇ ਵੀ ਬੈਠੀਆਂ, ਸਾਰੀਆਂ ਸੰਗਤਾਂ ਨੂੰ ਸਾਡੇ ਵੱਲੋਂ ਹੱਥ ਜੋੜ ਕੇ ਬੇਨਤੀ ਹੈ ਕਿ ਇੱਕ ਚੀਜ਼ ਨੂੰ ਜ਼ਰੂਰ ਰੱਖਣਾ ਹੈ ਕਿ ਜਿਵੇਂ ਆਪਾਂ ਪਹਿਲਾਂ ਸ਼ਾਂਤੀ ਬਣਾਈ ਰੱਖੀ ਹੈ, ਅਨੁਸ਼ਾਸਨ ਬਣਾਈ ਰੱਖਿਆ ਹੈ, ਸ਼ਾਂਤੀ ਤੇ ਅਨੁਸ਼ਾਸਨ ਬਣਾਏ ਰੱਖਦੇ ਹੋਏ 25 ਤਰੀਕ ਨੂੰ, 25 ਜਨਵਰੀ ਨੂੰ ਆਪਾਂ ਰਸੋਖਾਨਾ ਸਾਹਿਬ ਦੀ ਪਵਿੱਤਰ ਧਰਤੀ ਤੇ ਜ਼ਰੂਰ ਪਹੁੰਚਣਾ ਹੈ ਔਰ ਆਪਣੀ ਸ਼ਰਧਾ ਤੇ ਅਕੀਦਤ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਭੇਂਟ ਕਰਨੀ ਹੈ।